ਸਾਰੀ ਗੁਰੂ ਰੂਪ ਸਾਧ ਸੰਗਤ ਰਸਨਾ ਪਵਿੱਤਰ ਕਰੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸਾਲ ਤੋਂ ਘੱਟ ਸਮੇਂ ਦੇ ਵਿੱਚ ਇੱਕ ਵਾਰੀ ਫੇਰ ਅਸੀਂ ਉਸ ਮਹਾਨ ਸ਼ਖਸੀਅਤ ਨੂੰ ਯਾਦ ਕਰਨ ਵਾਸਤੇ ਗੁਰਮਤਿ ਸਮਾਗਮ ਦੇ ਰੂਪ ਦੇ ਵਿੱਚ ਉਹਨਾਂ ਦੀ ਪਹਿਲੀ ਬਰਸੀ ਦੇ ਸੰਬੰਧ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ। ਉਹ ਮਹਾਨ ਸ਼ਖਸੀਅਤ ਜਿਨ੍ਹਾਂ ਦੀ ਨਮਰਤਾ, ਸਬਰ, ਸੰਤੋਖ ਅਤੇ ਸਹਿਜ ਦੀ ਉਦਾਹਰਣ ਜਿਹੜੀ ਹੈ ਉਹ ਲੱਭਣੀ ਉਹਦੇ ਮੁਕਾਬਲੇ ਤੇ ਬਹੁਤ ਔਖੀ ਹੋ ਜਾਂਦੀ। ਇੱਕ ਯੁੱਗ ਪੁਰਸ਼, ਇੱਕ ਵਿਕਾਸ ਪੁਰਸ਼, ਦੇਸ਼ ਦੀ ਰਾਜਨੀਤੀ ਦੇ ਇੱਕ ਅਹਿਮ ਸਟੇਟਸਮੈਨ, ਜਿਨ੍ਹਾਂ ਨੇ ਸਾਰੀ ਉਮਰ ਆਪਣੀ ਜਨਤਾ ਦੀ ਸੇਵਾ ਨੂੰ ਸਮਰਪਿਤ ਕੀਤੀ ਤੇ ਸਾਰੀ ਉਮਰ ਉਹਨਾਂ ਦੀ ਕੋਸ਼ਿਸ਼ ਰਹੀ ਕਿ ਸਮਾਜ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਸਾਂਝੀਵਾਲਤਾ ਕਾਇਮ ਰਹਿਣੀ ਚਾਹੀਦੀ ਹੈ। ਸਾਰੇ ਧਰਮਾਂ ਦਾ ਸਤਿਕਾਰ ਕੀਤਾ, ਸਾਰੇ ਵਰਗਾਂ ਦਾ ਸਤਿਕਾਰ ਕੀਤਾ। ਇਸੇ ਕਰਕੇ ਜਦੋਂ ਪਿਛਲੇ ਸਾਲ ਉਹ ਸਾਡੇ ਤੋਂ ਜੁਦਾ ਹੋਏ ਤੇ ਲੱਖਾਂ ਕਰੋੜਾਂ ਜਿਹੜੀਆਂ ਅੱਖਾਂ ਉਹਨਾਂ ਦੇ ਵਿੱਚ ਆਂਸੂ ਨਜ਼ਰ ਆਉਂਦੇ ਸੀ। ਜਿੱਥੇ ਸਾਰੇ ਦੇਸ਼ ਤੋਂ ਮਹਾਨ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਈਆਂ, ਉੱਥੇ ਇਹ ਵੀ ਸ਼ਾਇਦ ਪਹਿਲੀ ਵਾਰੀ ਹੋਇਆ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਰਾ ਪ੍ਰੋਟੋਕਾਲ ਛੱਡ ਕੇ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਆਏ। ਦੇਸ਼ ਦੇ ਵਿੱਚ ਨੈਸ਼ਨਲ ਪੱਧਰ ਤੇ ਤਿੰਨ ਦਿਨ ਦਾ ਸ਼ੋਕ ਮਨਾਇਆ ਗਿਆ ਤੇ ਇੱਕ ਗੱਲ ਜਿਹੜੀ ਕਦੀ ਨਹੀਂ ਹੋਈ ਸੀ ਕਿ ਕਿਸੇ ਪ੍ਰਧਾਨ ਮੰਤਰੀ ਨੇ ਕਿਸੇ ਖੇਤਰੀ ਪਾਰਟੀ ਦੇ ਏਡੇ ਵੱਡੇ ਆਗੂ ਜਾਂ ਈਵਨ ਕਿਸੇ ਨੈਸ਼ਨਲ ਆਗੂ ਦੇ ਵਾਸਤੇ ਆਪ ਆਪਣੀਆਂ ਭਾਵਨਾਵਾਂ ਇੱਕ ਆਰਟੀਕਲ ਦੇ ਰੂਪ ਦੇ ਵਿੱਚ ਲਿਖ ਕੇ ਸਾਰੀਆਂ ਅਖਬਾਰਾਂ ਨੂੰ, ਦੇਸ਼ ਦੀਆਂ ਨੂੰ ਜਾਰੀ ਕੀਤੀਆਂ ਹੋਣ। ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੱਡੀ ਮਹਾਨ ਉਹ ਸ਼ਖਸੀਅਤ ਸਨ।
ਅੱਜ ਵੀ ਮੈਂ ਦੇਖ ਰਿਹਾ, ਜਿਹੜੇ ਪਾਸੇ ਨਜ਼ਰ ਜਾਂਦੀ ਹੈ, Punjab ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ, ਦਿੱਲੀ ਤੋਂ, ਦੇਸ਼ ਦੇ ਹੋਰ ਭਾਗਾਂ ਤੋਂ ਵੱਡੀ ਗਿਣਤੀ ਦੇ ਵਿੱਚ ਸ਼ਖਸੀਅਤਾਂ ਉਹਨਾਂ ਦੇ ਇਸ ਸਾਲਾਨਾ ਯਾਦ ਦੇ ਵਿੱਚ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਪਹੁੰਚੀਆਂ। ਬਹੁਤ ਸਾਰੀਆਂ ਪਾਰਟੀਆਂ ਦੇ ਆਗੂ ਸਾਹਿਬਾਨ ਅੱਜ ਉਹਨਾਂ ਨੂੰ ਸ਼ਰਧਾ ਭੇਟ ਕਰਨ ਵਾਸਤੇ ਪਹੁੰਚੇ ਆ। ਮੈਂ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਨਮਸਕਾਰ ਕਰਕੇ ਜਿੱਥੇ ਜਗ੍ਹਾ ਮਿਲਦੀ ਹੈ ਉਹ ਬੈਠਣ ਦੀ ਕਿਰਪਾਲਤਾ ਕਰੋ। ਸਾਡੀ ਕੋਸ਼ਿਸ਼ ਹੈ ਕਿ ਜ਼ਿਆਦਾ ਸਮਾਂ ਨਾ ਲਗਾਇਆ ਜਾਵੇ, ਪਰ ਤੁਹਾਡੇ ਸਹਿਯੋਗ ਤੋਂ ਬਿਨਾਂ ਕੋਈ ਸੰਭਵ ਨਹੀਂ ਹੁੰਦਾ। ਜਿੱਥੇ ਜਗ੍ਹਾ ਮਿਲਦੀ ਹੈ, ਸਾਰੇ ਕਿਰਪਾ ਕਰਕੇ ਆਰਾਮ ਨਾਲ ਹੁਣ ਬੈਠਣ ਦੀ ਕਿਰਪਾਲਤਾ ਕਰੋ, ਤਾਂ ਜੋ ਜਿਹੜੇ ਬੁਲਾਰੇ ਆਪਣੀਆਂ ਭਾਵਨਾਵਾਂ ਲੈ ਕੇ ਆਏ ਆ, ਉਹਨਾਂ ਦਾ ਤੁਸੀਂ ਆਰਾਮ ਦੇ ਨਾਲ ਵਿਚਾਰ ਉਹਨਾਂ ਦੇ ਸੁਣ ਸਕੋ। ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ, ਬਾਬਾ ਬੇਅੰਤ ਸਿੰਘ ਜੀ ਨਿਰਮਲ ਡੇਰਾ ਪਾਇਲ ਲੁਧਿਆਣਾ ਵਾਲੇ, ਬਾਬਾ ਸ਼ਹੀਦ ਸਿੰਘ ਜੀ ਨਿਹੰਗ ਮੁਕਤਸਰ ਸਾਹਿਬ ਵਾਲੇ, ਨਾਮਧਾਰੀ ਸੰਪਰਦਾ ਦੇ ਮੁਖੀ ਠਾਕੁਰ ਦਲੀਪ ਸਿੰਘ ਜੀ ਵੱਲੋਂ ਸਰਦਾਰ ਹਰਵਿੰਦਰ ਸਿੰਘ ਜੀ ਬਾਬਾ ਜੀ, ਜਥੇਦਾਰ ਕੁਲਵੰਤ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਮਲਕਪੁਰ ਵਾਲੇ, ਬਾਬਾ ਸਰਵਣ ਸਿੰਘ ਜੀ ਮਲਕਪੁਰ ਵਾਲੇ, ਬਾਬਾ ਹਰਦਿਆਲ ਸਿੰਘ ਜੀ ਭੱਟੀ ਪਟਿਆਲਾ ਤੋਂ, ਬਾਬਾ ਬਲਜੀਤ ਸਿੰਘ ਜੀ ਗੁਰਦੁਆਰਾ ਚਰਨ ਕਮਲ ਮਲੋਟ ਤੋਂ, ਬਾਬਾ ਰਾਜਾ ਸਿੰਘ ਜੀ ਕਾਲ ਚਰਾਨੀ ਤੋਂ, ਬਾਬਾ ਸੁੰਦਰ ਸਿੰਘ ਜੀ ਬਟਾਲਾ ਤੋਂ, ਬਾਬਾ ਹਰਿੰਦਰ ਸਿੰਘ ਜੀ ਮੰਗਲੀ ਵਾਲੇ ਮੋਗਾ ਤੋਂ, ਇਸੇ ਤਰ੍ਹਾਂ ਸੰਤ ਹਰਿੰਦਰ ਸਿੰਘ ਜੀ ਮੰਗਲੀ ਵਾਲੇ, ਬਾਬਾ ਸੁਰਜੀਤ ਸਿੰਘ ਜੀ ਨਾਨਕਸਰ ਵਾਲਿਆਂ ਵੱਲੋਂ, ਜਥੇਦਾਰ ਬਾਬਾ ਮੁਖਤਿਆਰ ਸਿੰਘ ਜੀ, ਬਾਬਾ ਹਰਵਿੰਦਰ ਸਿੰਘ ਜੀ ਨਾਮਧਾਰੀ ਸੰਪਰਦਾ ਵੱਲੋਂ, ਬਾਬਾ ਧਰਮਿੰਦਰ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ ਲੂਲੋਂ ਵਾਲੇ ਤੇ ਹੋਰ ਸਾਰੀਆਂ ਧਾਰਮਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ। ਮੈਂ ਸਾਰਿਆਂ ਦਾ ਸਰਦਾਰ Sukhbir Singh ਜੀ ਬਾਦਲ ਸਾਹਿਬ ਵੱਲੋਂ, ਪਰਿਵਾਰ ਵੱਲੋਂ ਇੱਥੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ।